ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਰਸ਼ੀਦ ਇੰਜੀਨੀਅਰ, ਉਹਨਾਂ ਨੂੰ 2 ਦਿਨ ਦੀ ਪਰੋਲ ਮਿਲ ਚੁੱਕੀ ਹੈ, ਤਾਂ ਹੁਣ ਅਗਲਾ ਨੰਬਰ ਭਾਈ Amritpal Singh ਦਾ ਲੱਗਣ ਜਾ ਰਿਹਾ। ਸਭ ਤੋਂ ਵੱਡੀ ਖੁਸ਼ਖਬਰੀ ਪੰਜਾਬ ਦੇ ਵਿੱਚ ਜਿਹੜੇ ਭਾਈ Amritpal Singh ਦੇ ਸਮਰਥਕ ਨੇ, ਉਹਨਾਂ ਲੋਕਾਂ ਨੂੰ ਆ। ਤਾਂ ਅੱਜ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਣ ਜਾ ਰਿਹਾ, ਜਿਹਦੇ ਵਿੱਚ ਰਸ਼ੀਦ, ਜਿਹੜੇ ਕਿ ਪਾਰਲੀਮੈਂਟ ਦੇ ਉਹ ਵੀ ਮੈਂਬਰ ਨੇ, ਉਹਨਾਂ ਨੂੰ 2 ਦਿਨ ਤੱਕ ਦੀ ਪਰੋਲ ਮਿਲ ਗਈ ਹੈ, ਤਾਂ ਅਗਲਾ ਨੰਬਰ Amritpal Singh ਦਾ ਦੱਸਿਆ ਜਾ ਰਿਹਾ। ਤਾਂ ਹੁਣ ਮੈਂ ਤੁਹਾਨੂੰ ਪਹਿਲਾਂ ਇਹ ਵੀਡੀਓ ਸੁਣਾਉਂਗਾ, ਜਿਹੜੀ ਕਿ ਖੁਸ਼ਖਬਰੀ ਉਹਨਾਂ ਲੋਕਾਂ ਨੂੰ ਵੀ ਜਾਂਦੀ ਹੈ ਜਿਨ੍ਹਾਂ ਨੇ ਪਾਰਲੀਮੈਂਟ ਦਾ ਮੈਂਬਰ ਖਡੂਰ ਸਾਹਿਬ ਤੋਂ ਜਿਤਾ ਕੇ ਭਾਈ Amritpal Singh ਨੂੰ ਬਣਾਇਆ, ਤਾਂ ਉਹਨਾਂ ਲੋਕਾਂ ਲਈ ਖੁਸ਼ਖਬਰੀ ਦੀ ਗੱਲ ਹੋ ਸਕਦੀ ਹੈ। ਤਾਂ ਹੁਣ ਮੈਂ ਤੁਹਾਨੂੰ ਇਹ ਵੀਡੀਓ ਸੁਣਾਉਣ ਜਾ ਰਿਹਾ, ਜਿਹਦੇ ਵਿੱਚ ਇਹ ਖਬਰ ਹੈ ਕਿ Amritpal Singh ਦੀ ਅਗਲੀ ਵਾਰੀ ਹੋ ਸਕਦੀ ਹੈ। ਪਹਿਲਾਂ ਰਸ਼ੀਦ ਨੂੰ 2 ਦਿਨ ਦੀ ਮਿਲੀ ਹੈ, ਤਾਂ ਅਗਲਾ ਨੰਬਰ Amritpal Singh ਦਾ ਦੱਸਿਆ ਜਾ ਰਿਹਾ। ਤਾਂ ਹੁਣ ਸੁਣੋ ਇਹ ਵੀਡੀਓ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ। ਸੁਣੋ।
ਸੰਸਦ ਮੈਂਬਰ ਇੰਜੀਨੀਅਰ ਰਸ਼ੀਦ ਨੂੰ ਪੈਰੋਲ ਮਿਲੀ ਹੈ। ਇੰਜੀਨੀਅਰ ਰਸ਼ੀਦ ਨੂੰ 2 ਦਿਨ ਦੀ ਕਸਟਡੀ ਪੈਰੋਲ ਮਿਲੀ ਹੈ। 11 ਕੱਲ੍ਹ ਅਤੇ 13 ਫਰਵਰੀ ਦੀ ਕਸਟਡੀ ਪੈਰੋਲ ਮਿਲੀ ਹੈ। ਸੰਸਦ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੇ ਦਰਅਸਲ ਇਹ ਪੈਰੋਲ ਦਿੱਤੀ ਗਈ ਹੈ। ਜੰਮੂ ਕਸ਼ਮੀਰ ਦੇ ਬਾਰਾਮੂਲਾ ਤੋਂ ਦਰਅਸਲ ਸੰਸਦ ਮੈਂਬਰ ਨੇ ਇੰਜੀਨੀਅਰ ਰਸ਼ੀਦ। ਅੰਮ੍ਰਿਤਪਾਲ ਨੇ ਵੀ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਦਰਅਸਲ ਮੰਗ ਕੀਤੀ ਹੈ। ਅੰਮ੍ਰਿਤਪਾਲ ਨੇ ਇਹ ਮੰਗ ਕਰਦਿਆਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੋਈ ਹੈ ਤੇ ਜ਼ਰੂਰ ਦੋਵੇਂ ਖਬਰਾਂ ਆਪਣੇ ਆਪ ਦੇ ਵਿੱਚ ਜੋੜ ਕੇ ਵੇਖੀਆਂ ਜਾ ਸਕਦੀਆਂ। ਤੁਹਾਨੂੰ ਦੱਸ ਦਈਏ ਕਿ ਜੇਕਰ ਇੰਜੀਨੀਅਰ ਰਸ਼ੀਦ ਦੀ ਗੱਲ ਕੀਤੀ ਜਾਵੇ ਤਾਂ ਜੇਲ੍ਹ ਦੇ ਵਿੱਚ ਰਹਿੰਦਿਆਂ ਇਸ ਦੇ ਵੱਲੋਂ ਲੋਕ ਸਭਾ ਚੋਣ ਲੜੀ ਗਈ, ਆਖਰਕਾਰ ਜਿੱਤ ਵੀ ਹਾਸਲ ਹੋਈ। ਦੂਜੇ ਪਾਸੇ ਗੱਲ ਸਾਂਸਦ ਅੰਮ੍ਰਿਤਪਾਲ ਦੀ ਕਰੀਏ ਤਾਂ ਉਹ ਵੀ ਜੋ ਕਿ ਜੇਲ੍ਹ ਦੇ ਵਿੱਚ ਬੰਦ ਨੇ ਤੇ ਜੇਲ੍ਹ ਦੇ ਵਿੱਚ ਰਹਿੰਦੇ ਉਹਨਾਂ ਦੇ ਵੱਲੋਂ ਲੋਕ ਸਭਾ ਚੋਣ ਲੜੀ ਗਈ, ਖਡੂਰ ਸਾਹਿਬ ਤੋਂ ਜਿੱਤਣ ਦੇ ਵਿੱਚ ਕਾਮਯਾਬ ਰਹੇ। ਤਾਂ ਇਸ ਦੇ ਵਿਚਾਲੇ ਵੱਡੀ ਜਾਣਕਾਰੀ, ਵੱਡੀ ਖਬਰ ਹੈ ਕਿ ਸੰਸਦ ਮੈਂਬਰ ਇੰਜੀਨੀਅਰ ਰਸ਼ੀਦ ਨੂੰ ਪੈਰੋਲ ਦਿੱਤੀ ਗਈ ਹੈ। ਇੰਜੀਨੀਅਰ ਰਸ਼ੀਦ ਨੂੰ 2 ਦਿਨ ਦੀ ਕਸਟਡੀ ਪੈਰੋਲ ਮਿਲੀ ਹੈ। 11 ਤਰੀਕ ਯਾਨੀ ਕਿ ਕੱਲ੍ਹ ਤੇ 13 ਫਰਵਰੀ ਦੀ ਕਸਟਡੀ ਪੈਰੋਲ ਦਿੱਤੀ ਗਈ ਹੈ। ਸੰਸਦ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਪੈਰੋਲ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਬਾਰਾਮੂਲਾ ਤੋਂ ਸੰਸਦ ਮੈਂਬਰ ਨੇ ਇੰਜੀਨੀਅਰ ਰਸ਼ੀਦ। ਅੰਮ੍ਰਿਤਪਾਲ ਨੇ ਵੀ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਮੰਗ ਕੀਤੀ ਹੈ। ਅੰਮ੍ਰਿਤਪਾਲ ਨੇ ਮੰਗ ਕਰਦਿਆਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੋਈ ਹੈ। ਖੈਰ, ਉਸ ਤੇ ਵੇਖਣਾ ਹੋਵੇਗਾ। ਤਾਂ ਜ਼ਰੂਰ ਜਦੋਂ ਇਸ ਤਰੀਕੇ ਦੇ ਕੇਸ ਸਾਹਮਣੇ ਆਉਂਦੇ ਨੇ ਤੇ ਫਿਰ ਇਸ ਤਰੀਕੇ ਦੇ ਨਾਲ ਹਵਾਲਾ ਵੀ ਜ਼ਰੂਰ ਕੋਰਟ ਦੇ ਸੁਣਵਾਈ ਦੇ ਦੌਰਾਨ ਦਿੱਤਾ ਜਾਂਦਾ ਹੈ। ਖੈਰ, ਵੇਖਣਾ ਹੋਵੇਗਾ ਕਿ ਕੀ ਹਾਈ ਕੋਰਟ ਤੋਂ ਇਸ ਤਰੀਕੇ ਦੇ ਨਾਲ ਕੋਈ ਅੰਮ੍ਰਿਤਪਾਲ ਨੂੰ ਵੀ ਰਾਹਤ ਮਿਲਦੀ ਜਾਂ ਇਸ ਤਰੀਕੇ ਦੀ ਕੋਈ ਪੈਰੋਲ ਮਿਲਦੀ ਹੈ, ਇਸ ਤੇ ਜ਼ਰੂਰ ਸਾਰਿਆਂ ਦੀਆਂ ਨਜ਼ਰਾਂ ਰਹਿਣਗੀਆਂ। ਪਰ ਦੂਜੇ ਪਾਸੇ ਗੱਲ ਸੰਸਦ ਮੈਂਬਰ ਇੰਜੀਨੀਅਰ ਰਸ਼ੀਦ ਦੀ ਕੀਤੀ ਜਾਵੇ ਤਾਂ ਉਹਨਾਂ ਨੂੰ ਪੈਰੋਲ ਮਿਲੀ ਹੈ।
2 ਦਿਨ ਦੀ ਪਰੋਲ ਮਿਲੀ ਹੈ ਰਸ਼ੀਦ ਨੂੰ, ਔਰ ਦੂਜੇ ਪਾਸੇ ਹੁਣ Amritpal Singh ਨੇ ਵੀ ਪਟੀਸ਼ਨ ਪਾਈ ਹੈ ਹਾਈ ਕੋਰਟ ਦੇ ਵਿੱਚ ਕਿ ਮੈਨੂੰ ਵੀ ਯਾਨੀ ਸੈਸ਼ਨ ਦਾ ਮੌਕਾ ਦਿੱਤਾ ਜਾਵੇ, ਆਪਣੀਆਂ ਗੱਲਾਂ ਧਰੀਆਂ ਜਾਣ। ਜਿੰਨੇ ਵੀ ਯਾਨੀ ਖਡੂਰ ਸਾਹਿਬ ਦੇ ਲੋਕ ਨੇ, ਉਹਨਾਂ ਨੇ ਵੀ ਵੱਡੇ ਪੱਧਰ ਤੇ ਇਹ ਮੰਗ ਕੀਤੀ ਹੈ ਕਿ Amritpal Singh ਨੂੰ ਰਿਹਾ ਕਰਨਾ ਚਾਹੀਦਾ, ਉਹਨੂੰ ਵੀ ਪਰੋਲ ਮਿਲਣੀ ਚਾਹੀਦੀ ਹੈ। ਤਾਂ ਹੁਣ ਦੇਖਣ ਵਾਲੀ ਗੱਲ ਤਾਂ ਇਹ ਹੈ ਵੀ ਜਿਹੜਾ ਕਿ ਹਾਈ ਕੋਰਟ ਹੈ, ਪੰਜਾਬ ਤੇ ਹਰਿਆਣੇ ਦਾ ਸਾਂਝਾ ਹਾਈ ਕੋਰਟ ਹੈ, ਉਹਨਾਂ ਦੇ ਬੰਨੀਓਂ ਯਾਨੀ ਪਰੋਲ ਮਿਲਦੀ ਹੈ ਜਾਂ ਨਹੀਂ, ਕਿਉਂਕਿ ਇੱਕ ਪਾਸੇ ਦੋਵੇਂ ਸਰਕਾਰਾਂ ਦਾ ਜ਼ੋਰ ਲੱਗਿਆ ਹੋਇਆ ਸੀ। ਪਰ ਇੱਕ ਮੈਂ ਤੁਹਾਨੂੰ ਹੋਰ ਖਬਰ ਦੱਸ ਦਿਆਂ ਨਾਲ ਜੁੜੀ, Amritpal Singh ਦੇ ਉੱਤੇ ਤਸ਼ੱਦਦ ਕਰਨ ਵਾਲੇ ਮੁੱਖ ਮੰਤਰੀ ਯਾਨੀ CM Bhagwant ਮਾਨ, ਉਹਨਾਂ ਨੂੰ ਵੀ ਇੱਕ ਬਹੁਤ ਵੱਡਾ ਪੰਜਾਬ ਦੇ ਵਿੱਚ ਝਟਕਾ ਲੱਗਣ ਜਾ ਰਿਹਾ। ਪੰਜਾਬ ਦੇ ਵਿੱਚ ਰਾਸ਼ਟਰਪਤੀ ਸ਼ਾਸਨ ਲੱਗਣ ਦੀ ਉਮੀਦ ਕਰੀ ਜਾ ਰਹੀ ਹੈ ਲੋਕਾਂ ਬੰਨੀਓਂ, ਕਈ ਵੱਡੇ ਆਗੂਆਂ ਬੰਨੀਓਂ, ਕਿਉਂਕਿ ਪੰਜਾਬ ਦਾ ਜਿਹੜਾ ਹੁਣ ਘਾਣ ਹੋਣਾ, ਉਹ ਬਹੁਤ ਵੱਡੇ ਪੱਧਰ ਤੇ ਹੋਣਾ। ਜਿਵੇਂ Amritpal Singh ਨੂੰ ਇੱਕ NSA ਦੇ ਤਹਿਤ ਯਾਨੀ ਨਾਲ 10 ਸਾਥੀ ਹੋਰ ਬੰਦ ਕਰ ਦਿੱਤੇ ਨੇ, ਉਸੇ ਹੀ ਪ੍ਰਕਾਰ ਪੰਜਾਬ ਦੇ ਵਿੱਚ ਦਿੱਲੀ ਵਾਲੀ ਸਾਰੀ ਟੀਮ ਜਿਹੜੀ ਹਾਰ ਚੁੱਕੀ ਹੈ, ਤਾਂ ਉਹ ਹੁਣ ਪੰਜਾਬ ਦੇ ਵਿੱਚ ਸ਼ਿਫਟ ਹੋਣ ਜਾ ਰਹੀ ਹੈ। ਤੇ ਤੁਹਾਨੂੰ ਇੱਕ ਹੋਰ ਗੱਲ ਦੱਸੀਏ ਕਿ ਜਿਹੜਾ ਪੰਜਾਬ ਹੈ, ਪੰਜਾਬ ਕੱਲਾ ਪੰਜਾਬ ਹੀ ਰਹਿ ਗਿਆ ਹੁਣ ਦਿੱਲੀ ਵਾਲਿਆਂ ਦੇ ਕੋਲ, ਕਿ ਪੰਜਾਬ ਦੇ ਵਿੱਚ ਜਿਹੜੇ 2-2.5 ਸਾਲ ਰਹਿੰਦੇ ਨੇ, 2 ਸਾਲ ਦੇ ਵਿੱਚ ਜਿੰਨੀ ਲੁੱਟ ਮਚਾਉਣੀ ਹੈ ਉਹ ਅਸੀਂ ਮਚਾਵਾਂਗੇ, ਕਿਉਂਕਿ ਉਹਨਾਂ ਨੂੰ ਵੀ ਪਤਾ 27 ਦੇ ਵਿੱਚ ਆਉਣ ਵਾਲਾ ਸਮਾਂ ਉਹਨਾਂ ਦੇ ਲਈ ਬਹੁਤ ਭਿਆਨਕ ਹੈ ਤੇ ਨਾਲੇ ਪੰਜਾਬ ਦੇ ਲਈ, ਕਿਉਂਕਿ ਜੇਕਰ ਪੰਜਾਬ ਦੇ ਵਿੱਚੋਂ ਰਾਸ਼ਟਰਪਤੀ ਸ਼ਾਸਨ ਲੱਗ ਜਾਂਦਾ ਪੰਜਾਬ ਦੇ ਵਿੱਚ, ਤਾਂ ਤਾਂ ਕੋਈ ਮਸਲਾ ਹੱਲ ਹੋ ਸਕਦਾ ਹੈ, ਕਿਉਂਕਿ ਦੁਬਾਰੇ ਵੋਟਾਂ ਪੈਣਗੀਆਂ, ਕੋਈ ਨਵੀਂ ਸਰਕਾਰ ਬਣ ਸਕਦੀ ਹੈ। ਤਾਂ ਜੇਕਰ ਰਾਸ਼ਟਰਪਤੀ ਸ਼ਾਸਨ ਨਹੀਂ ਲੱਗਦਾ ਤਾਂ ਫਿਰ ਇਹ ਜਿਹੜੀ ਸਰਕਾਰ ਹੈ 2 ਸਾਲਾਂ ਦੇ ਵਿੱਚ ਪੰਜਾਬ ਦੀ ਉਹ ਦਸ਼ਾ ਕਰੂਗੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਸੋਚ ਵੀ ਨਹੀਂ ਸਕੋਗੇ ਕਿ ਜਿਹੜਾ ਪੰਜਾਬ ਦਾ ਮੰਜ਼ਰ ਹੁਣ ਬਣਨ ਜਾ ਰਿਹਾ, ਕਿਸੇ ਵੀ ਸਰਕਾਰ ਦੁਆਰਾ ਇਹੋ ਜਿਹਾ ਕੋਈ ਮੰਜ਼ਰ ਨਹੀਂ ਬਣਿਆ ਸੀ ਜਿਹੜਾ ਇਹਨਾਂ ਨੇ ਬਣਾਇਆ। ਤੇ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਕੰਮ ਹੋਣੇ ਨੇ ਉਹ ਤੁਸੀਂ ਆਪਣੇ ਆਪ ਹੀ ਦੇਖੋਗੇ। ਜਿਵੇਂ ਕਿ ਹੁਣ ਚਿੱਟੇ ਨਾਲ ਨੌਜਵਾਨੀ ਤਕਰੀਬਨ ਇਹਨਾਂ ਨੇ 80% ਖਤਮ ਕਰ ਦਿੱਤੀ ਆ ਪੰਜਾਬ ਦੀ। ਤੇ ਜੇਕਰ ਇਹ 2 ਸਾਲ ਹੋਰ ਰਹਿੰਦੇ ਨੇ, ਮੈਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕਰਦਾ ਰਿਹਾ ਕਿ ਪੰਜਾਬ ਦੇ ਵਿੱਚ ਤੁਹਾਨੂੰ ਕੋਈ ਨੌਜਵਾਨ ਨਜ਼ਰ ਨਹੀਂ ਆਉਣਾ। ਕਿਉਂ ਨਹੀਂ ਆਉਣਾ? ਕਿਉਂਕਿ ਜਿੰਨੇ ਵੀ ਨੌਜਵਾਨ ਨੇ ਸਾਰੇ ਇਹਨਾਂ ਦੇ ਚਿੱਟੇ ਦੇ ਨਾਲ ਬਰਬਾਦ ਹੋ ਰਹੇ ਨੇ। ਇਹਨਾਂ ਨੇ ਇੱਕ ਮੁਹਿੰਮ ਚਲਾਈ ਹੈ ਕਿ ਪੰਜਾਬ ਨੂੰ ਬਰਬਾਦ ਕਿਵੇਂ ਕਰਨਾ ਹੈ। ਪਰ ਭਗਵੰਤ ਮਾਨ ਨੂੰ ਇਹ ਨਹੀਂ ਪਤਾ ਕਿ ਜਿਹੜੇ ਬੇਗਾਨੇ ਹੱਥਾਂ ਦੇ ਵਿੱਚ ਆ ਕੇ ਤੂੰ ਸਰਕਾਰ ਚਲਾਉਣ ਦੀ ਕੋਸ਼ਿਸ਼ ਕੀਤੀ ਹੈ, ਉਹੀ ਲੋਕ ਤੇਰੇ ਹੱਥ ਵੱਢ ਰਹੇ ਨੇ, ਤੇਰੇ ਪੈਰ ਵੱਢ ਰਹੇ ਨੇ, ਤੈਨੂੰ ਬਦਨਾਮ ਕੀਤਾ ਜਾ ਰਿਹਾ। ਜਦੋਂ ਇੱਕ ਦਿਨ, ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਸੀ ਗੱਲ, ਡੱਲੇਵਾਲ ਨੂੰ ਚੱਕਦੀ ਆ ਪੰਜਾਬ ਦੀ ਪੁਲਿਸ, ਤੇ ਮੈਂ ਉਸੇ ਦਿਨ ਹੀ ਇੱਕ ਵੀਡੀਓ ਪਾਈ ਸੀ ਕਿ ਭਾਈ ਡੱਲੇਵਾਲ ਨੂੰ ਅਰਵਿੰਦ ਕੇਜਰੀਵਾਲ ਦੇ ਹੁਕਮ ਤੇ ਚੱਕਿਆ। ਕਿਉਂ ਚੱਕਿਆ? ਕਿਉਂਕਿ ਉਹਨੇ ਇੱਕ ਚਾਲ ਖੇਡੀ ਸੀ, ਪੰਜਾਬ ਦੇ ਕਿਸਾਨ, ਪੰਜਾਬ ਦੇ ਮਜ਼ਦੂਰ, ਪੰਜਾਬ ਦੇ ਲੋਕ ਇਹਦੇ ਖਿਲਾਫ ਹੋ ਜਾਣ, ਤੇ ਉਹ ਏਜੰਡਾ ਉਹਦਾ ਪਾਸ ਹੋ ਗਿਆ, ਚੱਲ ਗਿਆ ਤੀਰ ਅਰਵਿੰਦ ਕੇਜਰੀਵਾਲ ਦਾ। ਇਧਰਲੇ ਪਾਸੇ ਪੰਜਾਬ ਵਿਰੁੱਧ ਹੈ CM ਮਾਨ ਦੇ। ਦੂਜੇ ਪਾਸੇ ਦਿੱਲੀਓਂ ਅਗਲਿਆਂ ਨੇ ਛਿੱਤਰ ਫੇਰ ਦਿੱਤਾ BJP ਵਾਲਿਆਂ ਨੇ, ਉੱਥੋਂ ਅਰਵਿੰਦ ਕੇਜਰੀਵਾਲ ਨੂੰ ਯਾਨੀ ਕੱਢਿਆ ਗਿਆ। ਤਾਂ ਹੁਣ ਉਹ ਪੰਜਾਬ ਦੇ ਵਿੱਚ ਸ਼ਿਫਟ ਹੋ ਕੇ ਨੌਜਵਾਨੀ ਦਾ ਵੱਡਾ ਘਾਣ ਕਰਨ ਜਾ ਰਹੇ ਨੇ। ਇਸ ਤੋਂ ਪਹਿਲਾਂ ਕਿ ਨੌਜਵਾਨਾਂ ਦੀ ਹੋਰ ਯਾਨੀ ਸ਼ਹਾਦਤ ਹੋਵੇ, ਪੰਜਾਬ ਦੇ ਲੋਕਾਂ ਦੀ ਚਿੱਟੇ ਨਾਲ ਬਰਬਾਦੀ ਹੋਵੇ, ਤਾਂ ਮੈਂ ਕਹਿੰਦਾ ਰਾਸ਼ਟਰਪਤੀ ਸ਼ਾਸਨ ਦੀ ਪੰਜਾਬ ਦੇ ਲੋਕਾਂ ਨੂੰ ਮੰਗ ਕਰਨੀ ਚਾਹੀਦੀ ਹੈ ਕਿ ਭਾਈ ਸਾਨੂੰ ਇਹੋ ਜਿਹੀ ਸਰਕਾਰ ਦੀ ਲੋੜ ਨਹੀਂ ਹੈ ਜਿਹੜੀ ਡਿਬਰੂਗੜ੍ਹ ਦੇ ਵਿੱਚ ਇਹੋ ਜਿਹੀਆਂ ਜੇਲ੍ਹਾਂ ਦੇ ਵਿੱਚ ਬੰਦ ਕਰਦੀ ਹੈ ਜਿੱਥੇ ਪੰਜਾਬ ਦੀ ਹਵਾ ਤੱਕ ਨਹੀਂ ਜਾਂਦੀ। ਤੇ ਜੇਕਰ ਹੁਣ ਸਾਡੇ ਲੋਕ ਸਿਆਣੇ ਹੋਣਗੇ ਤਾਂ ਰਾਸ਼ਟਰਪਤੀ ਸ਼ਾਸਨ ਦੀ ਮੰਗ ਕਰ ਲੈਣਗੇ, ਤੇ ਨਹੀਂ ਫਿਰ 2 ਸਾਲਾਂ ਦੇ ਵਿੱਚ ਤਾਂ ਇਹਨਾਂ ਨੇ, ਤੁਹਾਨੂੰ ਨਹੀਂ ਪਤਾ ਜਿਹੜੀ ਹਨੇਰੀ ਲਿਆਉਣੀ ਹੈ ਪੰਜਾਬ ਦੇ ਅੰਦਰ, ਤੇ ਫਿਰ ਉਹ ਤਾਂ ਦੇਖੋ ਤੁਸੀਂ ਮੰਜ਼ਰ ਉਹ ਮੌਕੇ ਤੇ ਤੁਹਾਨੂੰ ਪਤਾ ਲੱਗਣੇ ਆ। ਨਾ ਕਦੇ ਇਹੋ ਜਿਹਾ ਟਾਈਮ ਕਿਸੇ ਨੇ ਦੇਖਿਆ ਹੋਣਾ ਤੇ ਨਾ ਹੀ ਦੇਖਣਾ, ਕਿਉਂਕਿ ਇਹ ਜਿਹੜੀ ਸਰਕਾਰ ਹੈ ਇਹ ਬੇਹੱਦ ਜ਼ਿਆਦਾ ਖੂੰਖਾਰ ਸਾਬਤ ਹੋਈ ਹੈ ਲੋਕਾਂ ਦੇ ਲਈ, ਬੇਹੱਦ ਜ਼ਿਆਦਾ ਮਾੜੀ ਤੇ ਜਲਾਦ ਨਖਿੱਧੀ ਸਾਬਤ ਹੋਈ ਹੈ ਸਾਡੇ ਪੰਜਾਬ ਦੇ ਲੋਕਾਂ ਲਈ। ਤੇ ਪੰਜਾਬ ਦੇ ਲੋਕਾਂ ਨੂੰ ਚਾਹੀਦਾ ਕਿ ਜਿਹੜੇ ਭਗਵੰਤ ਮਾਨ ਨੇ ਪੰਜਾਬ ਦੇ ਨੌਜਵਾਨਾਂ ਨੂੰ ਇੰਨਾ ਤਸ਼ੱਦਦ ਕੀਤਾ, ਜਿਹੜਾ ਕੋਈ ਆਵਾਜ਼ ਚੱਕਦਾ ਸੀ, ਇੱਕ ਦਿਨ ਆਪ ਹੀ ਕਹਿੰਦਾ ਕਿ ਲੀਡਰਾਂ ਦੇ ਸਾਹਮਣੇ ਬੋਲਣਾ ਸਿੱਖੋ, ਤੇ ਜਦੋਂ ਫਿਰ ਕੋਈ ਲੋਕ ਸਵਾਲ ਕਰਦੇ ਨੇ ਤੇ ਫਿਰ CM Bhagwant ਮਾਨ ਫਿਰ ਭੱਜਦਾ ਤੇ ਫਿਰ ਉਹਨਾਂ ਨੂੰ ਡਿਬਰੂਗੜ੍ਹ ਵਰਗੀਆਂ ਜੇਲ੍ਹਾਂ ਦੇ ਵਿੱਚ ਦੇ ਦਿੰਦਾ, ਤੇ ਨਾਲੇ ਆਪਦਾ ਜਿਹੜਾ ਹੈ ਗੁਰੂ ਚੁਣਿਆ ਸੀ, ਉਹ ਗੁਰੂ ਦੇ ਤਾਂ ਜੁੱਤੀ ਫਿਰ ਚੁੱਕੀ ਆ। ਇੱਕ ਮੈਂ ਵੀਡੀਓ ਪਾਇਆ ਪੰਜਾਬ ਵਾਲਿਓ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਤੇ, ਲੋਕ ਪਤਾ ਕਮੈਂਟ ਕੀ ਕਰ ਰਹੇ ਨੇ? ਕਹਿੰਦੇ ਕੇਜਰੀਵਾਲ ਦੇ ਤਾਂ ਜੁੱਤੀ ਫੇਰੋ ਹੋਰ, ਹਲੇ ਲੋਕਾਂ ਦਾ ਹਲੇ ਵੀ ਯਾਨੀ ਗੁੱਸਾ ਨਹੀਂ ਠੰਡਾ ਹੋਇਆ। ਇਹੋ ਜਿਹੀ ਸਰਕਾਰ ਸਾਬਤ ਹੋਈ ਹੈ ਦਿੱਲੀ ਦੇ ਵਿੱਚ। ਜੇਕਰ ਲੋਕ ਚੰਗੇ ਹੋਣ ਨਾ ਹੁਣ ਤਾਂ ਫਿਰ ਰਾਸ਼ਟਰਪਤੀ ਸ਼ਾਸਨ ਦੀ ਮੇਰਾ ਵੀਰ ਮੰਗ ਕਰ ਸਕਦੇ ਹੋ ਪੰਜਾਬ ਵਾਲਿਓ, ਤੇ ਨਹੀਂ ਤੁਹਾਡਾ ਹਾਲ ਉਹ ਕਰ ਦੇਣਾ ਸਾਡੇ ਪੰਜਾਬ ਦੀ ਜਨਤਾ ਦਾ ਕਿ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਕਦੇ ਨਹੀਂ ਸੋਚਿਆ ਹੋਣਾ ਯਾਰ। ਐਡਾ ਨਖਿੱਧਾ ਬੰਦਾ ਸਾਬਤ ਹੋਇਆ ਭਗਵੰਤ ਮਾਨ, ਸਾਡੇ ਪੰਜਾਬ ਦੇ ਲੋਕਾਂ ਨੂੰ ਇਹੋ ਜਿਹੀਆਂ ਗੱਲਾਂ ਦੇ ਵਿੱਚ ਉਲਝਾ ਕੇ ਰੱਖਿਆ। ਕਦੇ ਕਹਿੰਦੇ ਸੀ VIP culture ਨਹੀਂ ਹੋਣਾ ਚਾਹੀਦਾ ਜੀ, ਤੇ ਤੁਸੀਂ ਜਿਹੜੇ VIP ਹੋ, ਐਡੀਆਂ ਵੱਡੀਆਂ ਵੱਡੀਆਂ ਸਿਕਿਉਰਟੀਆਂ, ਵੱਡੀਆਂ ਵੱਡੀਆਂ ਗੱਡੀਆਂ ਦੇ ਵਿੱਚ ਘੁੰਮਦੇ ਹੋ, ਤੇ ਫਿਰ ਤੁਸੀਂ ਗੱਲਾਂ ਕਿਹੜੀਆਂ ਕਰਦੇ ਸੀ? ਉਹ 5 ਰੁਪਈਆਂ ਦਾ ਲੈ ਕੇ ਪੈਨ, ਪਾ ਕੇ ਟੁੱਟੀਆਂ ਜਿਹੀਆਂ ਚੱਪਲਾਂ, ਪਾ ਕੇ ਖੁੱਲ੍ਹੀ ਜਿਹੀ ਪੈਂਟ ਸ਼ਰਟ, ਕਹਿੰਦਾ ਮੈਂ ਆਮ ਆਦਮੀ ਆ। ਆਹ ਦੇਖ ਲਓ ਆਮ ਆਦਮੀ ਦਾ ਚਿਹਰਾ, ਨਾਲੇ ਛਿੱਤਰ ਫਿਰ ਗਿਆ, ਨਾਲੇ ਸਾਰਾ ਕੁਝ ਸੁਫੜਾ ਸਾਫ਼ ਹੋ ਗਿਆ। ਤਾਂ ਆਉਣ ਵਾਲੇ ਟਾਈਮ ਦੇ ਵਿੱਚ ਹੋਣਾ ਇਹਨਾਂ ਦਾ ਵੀ ਹੈ, ਪਰ ਪੰਜਾਬ ਦੀ ਜਨਤਾ ਨੂੰ ਹੁਣ ਇਹੀ ਚਾਹੀਦਾ ਕਿ ਵੱਡੇ ਪੱਧਰ ਤੇ ਅਸੀਂ ਮੰਗ ਕਰੀਏ ਰਾਸ਼ਟਰਪਤੀ ਸ਼ਾਸਨ ਦੀ, ਤੇ ਨਹੀਂ 2 ਸਾਲਾਂ ਦੇ ਵਿੱਚ ਇਹਨਾਂ ਨੇ, ਮੈਂ ਕਹਿੰਦਾ ਵੀ ਬਹੁਤ ਜ਼ਿਆਦਾ ਵੱਡਾ ਭਿਆਨਕ ਮੰਜ਼ਰ ਬਣਾ ਦੇਣਾ ਪੰਜਾਬ ਦੇ ਅੰਦਰ। ਬੇਹੱਦ ਜ਼ਿਆਦਾ ਨੌਜਵਾਨਾਂ ਦੀਆਂ ਸ਼ਹਾਦਤਾਂ ਹੋਣਗੀਆਂ, ਕਿਉਂਕਿ ਚਿੱਟੇ ਨੂੰ ਰੋਕਣਾ ਨਹੀਂ। ਹੁਣ ਤਾਂ 2 ਸਾਲ ਹੈ, 2 ਸਾਲਾਂ ਦੇ ਵਿੱਚ ਇਹਨਾਂ ਨੇ ਜਿੰਨਾ ਵੱਢਣਾ ਪੰਜਾਬ ਦੇ ਵਿੱਚੋਂ ਪੈਸਾ, ਉਹ ਦਿੱਲੀ ਨੂੰ ਜਾਣਾ। ਭਗਵੰਤ ਮਾਨ ਨੇ ਪੰਜਾਬ ਦੇ ਲੋਕਾਂ ਦੇ ਕੰਮ ਕਰਨ ਦੀ ਬਜਾਏ ਦਿੱਲੀ ਵਾਲੇ ਲੋਕਾਂ ਦਾ ਢਿੱਡ ਭਰਿਆ। ਇਹ ਗੱਲ ਯਾਦ ਰੱਖਿਓ ਮੇਰੀ। ਦਿੱਲੀ ਵਾਲੇ ਲਾਲੇ ਨੂੰ ਪੂਜਿਆ ਨੇ, ਦਿੱਲੀ ਵਾਲੇ ਲਾਲੇ ਦੀ ਪੂਜਾ ਕੀਤੀ ਆ ਰੱਜ ਕੇ, ਤੇ ਹੁਣ ਇਹਦੇ ਛਿੱਤਰ ਇੱਥੇ ਵੀ ਪੈਣਗੇ, ਇਹ ਵੀ ਤੁਹਾਡੇ ਸਾਹਮਣੇ ਆ। ਗੁੱਸਾ ਨਹੀਂ ਕਰਨਾ ਕਿਸੇ ਨੇ ਵੀ, ਵੀਡੀਓ ਸ਼ੇਅਰ ਜ਼ਰੂਰ ਕਰਨੀ ਹੈ, ਕਿਉਂਕਿ ਪੰਜਾਬ ਦੀ ਜਿਹੜੀ ਅਸਲੀਅਤ ਆ ਉਹ ਮੈਂ ਤੁਹਾਨੂੰ ਦੱਸੀ ਹੈ। ਇਹ ਹੈ ਪੰਜਾਬ ਮੁੱਖ ਮੰਤਰੀ, ਚਾਰੇ ਪਾਸਿਓਂ ਘਿਰ ਗਿਆ। ਜਿਹੜੇ ਸਿੰਘਾਂ ਨੂੰ ਕੈਦ ਕਰਵਾਇਆ ਉਹਨਾਂ ਦਾ ਹੀ ਦੋਸ਼ ਲੱਗਿਆ। ਮੈਂ ਕਹਿੰਦਾ ਹੁੰਦਾ ਸੀ ਪੰਜਾਬ ਵਾਲੇ, ਮੈਂ ਕਹਿੰਦਾ ਹੁੰਦਾ ਸੀ, ਬਹੁਤ ਸਾਰੀਆਂ ਵੀਡੀਓ ਮੇਰੀਆਂ ਦੇਖ ਸਕਦੇ ਹੋ ਅੱਜ ਤੋਂ 5-4 ਮਹੀਨੇ ਪਹਿਲਾਂ ਦੀਆਂ, ਕਿ ਸਿੰਘਾਂ ਨੂੰ ਨਾ ਕੱਢਿਆ ਤੂੰ ਰੋਡ ਤੇ ਪੱਕਾ ਆਏਗਾ, ਤੇ ਅੱਜ ਆ ਗਿਆ। ਦੇਖ ਲਓ ਦਸ਼ਾ ਕੀ ਹੈ। ਤਾਂ ਹੁਣ ਮੇਰੀ ਇੱਕ ਅਪੀਲ ਹੈ ਤੁਹਾਡੇ ਅੱਗੇ, ਜਿੰਨੇ ਵੀ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ, ਬੈਲ ਦੀ ਘੰਟੀ ਨੂੰ ਆਲ ਤੇ ਕਰ ਲਿਓ, ਔਰ ਜਿੰਨਾ ਵੀ ਜ਼ੋਰ ਹੈਗਾ ਤੁਹਾਡਾ ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਗਰੁੱਪਾਂ ਦੇ ਵਿੱਚ। ਧੰਨਵਾਦ।